ਤੋਂ ਅੱਜ ਦੀ ਸੱਚੀ ਘਟਨਾ ਉਸ ਵੇਲੇ ਦੀ, ਜਦੋਂ ਇੱਕ ਗੁਰਸਿੱਖ ਬੱਸ ਦਾ ਡਰਾਈਵਰ ਬਰਾਤੀਆਂ ਨਾਲ ਭਰੀ ਹੋਈ ਬੱਸ ਨੂੰ ਨਹਿਰ ਵਿੱਚ ਸੁੱਟ ਕੇ ਪੂਰੀ ਦੀ ਪੂਰੀ ਬਰਾਤ ਨੂੰ ਹੀ ਖਤਮ ਕਰ ਦਿੰਦਾ। ਦੋਸਤੋ, ਅੱਜ ਬੇਸ਼ੱਕ ਲੋਕ ਮਹਿੰਗੀਆਂ ਕਾਰਾਂ ਤੇ ਆਪਣੀਆਂ ਬਰਾਤਾਂ ਲੈ ਕੇ ਜਾਂਦੇ, ਪਰ ਅੱਜ ਤੋਂ ਕੋਈ 30-40 ਸਾਲ ਪਹਿਲਾਂ ਪੰਜਾਬ ਵਿੱਚ ਬਰਾਤਾਂ ਬੱਸਾਂ ਉੱਤੇ ਕੁੜੀ ਨੂੰ ਵਿਆਹੁਣ ਜਾਂਦੀਆਂ ਹੁੰਦੀਆਂ ਸਨ। ਜੇਕਰ ਕੋਈ ਮੁੰਡਾ ਚੰਗੇ ਘਰ-ਬਾਰ ਦਾ ਹੁੰਦਾ ਸੀ ਤਾਂ ਉਹ ਇੱਕ ਦੋ ਅੰਬੈਸਡਰ ਕਾਰਾਂ ਜਾਂ ਮਰੂਤੀ ਵਗੈਰਾ ਆਪਣੇ ਬੈਠਣ ਵਾਸਤੇ ਨਾਲ ਲੈ ਕੇ ਜਾਂਦੇ ਸਨ, ਪਰ ਦੂਜੀ ਸਾਰੀ ਦੀ ਸਾਰੀ ਬਰਾਤ ਬੱਸ ਵਿੱਚ ਹੀ ਕੁੜੀ ਵਿਆਹੁਣ ਜਾਇਆ ਕਰਦੀ ਸੀ। ਜੋ ਵਿਆਹ ਵਾਲੇ ਮੁੰਡੇ ਦੇ ਮਾਮੇ, ਫੁੱਫੜ, ਰਿਸ਼ਤੇਦਾਰ ਹੁੰਦੇ ਸਨ, ਉਹ ਸਾਰੇ ਬੱਸਾਂ ਵਿੱਚ ਬੈਠ ਕੇ ਹੀ ਜਾਂਦੇ ਸਨ। ਉਹਨਾਂ ਦਿਨਾਂ ਵਿੱਚ ਪੰਜਾਬ ਵਿੱਚ ਇੱਕ ਬੜੀ ਹੀ ਦਰਦਨਾਕ ਘਟਨਾ ਵਾਪਰਦੀ ਹੈ, ਜਦੋਂ ਇਸੇ ਤਰ੍ਹਾਂ ਬੱਸ ਤੇ ਜਾ ਰਹੀ ਬਰਾਤ ਨੂੰ ਉਸੇ ਬੱਸ ਦਾ ਡਰਾਈਵਰ ਹੀ ਜਾਣ ਬੁੱਝ ਕੇ ਨਹਿਰ ਵਿੱਚ ਸੁੱਟ ਕੇ ਸਾਰੀ ਦੀ ਸਾਰੀ ਬਰਾਤ ਨੂੰ ਹੀ ਖਤਮ ਕਰ ਦਿੰਦਾ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਇਸ ਮੰਦਭਾਗੀ ਘਟਨਾ ਬਾਰੇ ਕਿ ਕਦੋਂ ਇਹ ਵਾਪਰੀ ਸੀ ਪੂਰੀ ਘਟਨਾ, ਅਜਿਹੇ ਕੀ ਕਾਰਨ ਬਣਦੇ ਕਿ ਬੱਸ ਡਰਾਈਵਰ ਜਾਣ ਬੁੱਝ ਕੇ ਵਿਆਹ ਵਾਲੇ ਘਰ ਵਿੱਚ ਸੱਥਰ ਵਿਛਾ ਦਿੰਦਾ ਤੇ ਕਈ ਘਰਾਂ ਦੇ ਜੀਅ ਇਸ ਘਟਨਾ ਵਿੱਚ ਖਤਮ ਹੋ ਜਾਂਦੇ। ਨਾਲ ਹੀ ਦੱਸਾਂਗੇ ਕਿ ਹੱਦੋਂ ਵੱਧ ਕਿਸੇ ਨੂੰ ਕੀਤਾ ਤੰਗ ਅਤੇ ਹੱਦੋਂ ਵੱਧ ਕਿਸੇ ਨਾਲ ਕੀਤਾ ਮਜ਼ਾਕ ਕਿੰਨਾ ਭਾਰੀ ਪੈ ਸਕਦਾ ਹੈ। ਪਰ ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਘਟਨਾ ਹੈ ਸਾਲ 1998 ਦੀ। 1998 ਦਾ ਫਰਵਰੀ ਮਹੀਨਾ ਚੱਲ ਰਿਹਾ ਹੁੰਦਾ ਹੈ। ਇਸ ਮਹੀਨੇ ਅਕਸਰ ਹੀ ਪੰਜਾਬ ਵਿੱਚ ਬਹੁਤ ਜ਼ਿਆਦਾ ਵਿਆਹ ਹੁੰਦੇ ਹਨ। ਇੱਦਾਂ ਹੀ ਇਸ ਫਰਵਰੀ ਮਹੀਨੇ ਵਿੱਚ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਨੌਜਵਾਨ ਦਾ ਵਿਆਹ ਹੁੰਦਾ, ਜਿਸ ਦੀ ਬਰਾਤ ਮਾਝੇ ਪੱਟੀ ਸ਼ਹਿਰ ਦੇ ਨੇੜੇ ਇੱਕ ਪਿੰਡ ਵਿੱਚ ਜਾਣੀ ਹੁੰਦੀ ਹੈ। ਵਿਆਹ ਦਾ ਦਿਨ ਆਉਂਦਾ, ਮੁੰਡੇ ਵਾਲੇ ਘਰ ਵਿੱਚ ਬਰਾਤ ਚੜ੍ਹਨ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਵਿਆਹ ਵਾਲੇ ਮੁੰਡੇ ਵਾਸਤੇ ਇੱਕ ਕਾਰ ਮੰਗਵਾਈ ਜਾਂਦੀ ਹੈ ਤੇ ਦੂਜੇ ਬਰਾਤੀਆਂ ਵਾਸਤੇ ਇੱਕ ਬੱਸ ਦਾ ਪ੍ਰਬੰਧ ਕੀਤਾ ਗਿਆ ਸੀ। ਰੀਬਨਾਂ ਵਾਲੀ ਕਾਰ ਅਤੇ ਬੱਸ ਸਵੇਰੇ ਤੜਕੇ ਟਾਈਮ ਸਿਰ ਵਿਆਹ ਵਾਲੇ ਘਰ ਪਹੁੰਚ ਚੁੱਕੀਆਂ ਸਨ। ਇਸ ਬੱਸ ਦਾ ਜੋ ਡਰਾਈਵਰ ਹੁੰਦਾ, ਉਹ ਇੱਕ ਸਾਬਤ ਸੂਰਤ ਸਿੰਘ ਸਰਦਾਰ ਸੀ ਤੇ ਸਿੱਖ ਧਰਮ ਵਿੱਚ ਪੂਰਾ ਪਰਪੱਕ ਹੁੰਦਾ ਏ। ਕੁੜੀ ਦਾ ਪਿੰਡ ਦੂਰ ਹੋਣ ਕਰਕੇ ਬਰਾਤ ਵਾਲੀ ਬੱਸ ਅਤੇ ਕਾਰ ਸਾਰੇ ਜਾਂਝੀਆਂ ਨੂੰ ਲੈ ਕੇ ਟਾਈਮ ਨਾਲ ਤੁਰ ਪੈਂਦੀ ਹੈ। ਉਸ ਵਕਤ ਫਿਰੋਜ਼ਪੁਰ ਤੋਂ ਮਾਝੇ ਏਰੀਏ, ਭਾਵ ਮਾਲਵੇ ਤੋਂ ਮਾਝੇ ਜਾਣ ਲਈ ਹਰੀਕੇ ਹੈੱਡ ਸਤਲੁਜ ਬਿਆਸ ਦਰਿਆ ਤੇ ਬਣੇ ਪੁਲ ਥਾਣੀ ਹੋ ਕੇ ਹੀ ਜਾਣਾ ਪੈਂਦਾ ਸੀ। ਮਾਝੇ ਵੱਲ ਜਾਣ ਲਈ ਇਸ ਇਲਾਕੇ ਵਿੱਚ ਸਿਰਫ ਇਹੋ ਹੀ ਇੱਕੋ ਇੱਕ ਰਸਤਾ ਹੁੰਦਾ ਹੈ। ਦਰਿਆ ਤੇ ਬਣੇ ਇਸ ਪੁਲ ਤੋਂ ਹੀ ਰਾਜਸਥਾਨ ਅਤੇ ਅਬੋਹਰ ਵਾਲੀਆਂ ਦੋ ਵੱਡੀਆਂ ਨਹਿਰਾਂ ਨਿਕਲਦੀਆਂ ਹਨ। ਪੂਰੀ ਬਰਾਤ ਇਸੇ ਪੁਲ ਉੱਤੋਂ ਦੀ ਹੁੰਦੀ ਹੋਈ ਸਵੇਰੇ ਵਿਆਹ ਵਾਲੀ ਲੜਕੀ ਦੇ ਪਿੰਡ ਪਹੁੰਚ ਜਾਂਦੀ ਹੈ। ਦੱਸਿਆ ਜਾਂਦਾ ਹੈ ਕਿ ਜਾਣ ਵੇਲੇ ਬੱਸ ਵਿੱਚ ਬੜਾ ਵਧੀਆ ਮਾਹੌਲ ਹੁੰਦਾ। ਸਾਰੀ ਬੱਸ ਖਚਾ-ਖਚ ਬਰਾਤੀਆਂ ਦੇ ਨਾਲ ਭਰੀ ਹੁੰਦੀ। ਬੱਸ ਦਾ ਡਰਾਈਵਰ ਗੁਰਸਿੱਖ ਹੋਣ ਕਰਕੇ ਸਾਰੇ ਰਾਹ ਗੁਰਬਾਣੀ ਦਾ ਕੀਰਤਨ ਬੱਸ ਵਿੱਚ ਚਲਾ ਕੇ ਲਿਜਾਂਦਾ ਹੈ। ਖੈਰ ਛੱਡੋ, ਜਦੋਂ ਬਰਾਤ ਲੜਕੀ ਵਾਲੇ ਘਰ ਪਹੁੰਚਦੀ ਹੈ ਤਾਂ ਉੱਥੇ ਆਨੰਦ ਕਾਰਜ ਹੁੰਦੇ ਹਨ। ਲੜਕੀ ਪਰਿਵਾਰ ਵੱਲੋਂ ਬੜੇ ਵਧੀਆ ਤਰੀਕੇ ਦੇ ਨਾਲ ਬਰਾਤ ਦੀ ਆਓ ਭਗਤ ਕੀਤੀ ਜਾਂਦੀ ਹੈ। ਸੋਫੀਆਂ ਅਤੇ ਸ਼ਰਾਬੀਆਂ ਲਈ ਵੱਖੋ ਵੱਖਰੇ ਟੈਂਟ ਲਗਾਏ ਜਾਂਦੇ। ਖਾਣ ਪੀਣ ਦੇ ਸ਼ੌਕੀਨ ਰੱਜ ਕੇ ਉੱਥੇ ਦਾਰੂ ਪੀਂਦੇ ਤੇ ਮੌਜ ਕਰਦੇ।
ਇੰਨੇ ਨੂੰ ਸਾਰੇ ਕਾਰ ਵਿਹਾਰ ਪੂਰੇ ਕਰਕੇ ਸ਼ਾਮ ਨੂੰ ਬਰਾਤ ਦੇ ਤੁਰਨ ਦਾ ਟਾਈਮ ਹੁੰਦਾ। ਵਿਆਹ ਵਾਲਾ ਮੁੰਡਾ ਆਪਣੀ ਲਾੜੀ ਨੂੰ ਨਾਲ ਲੈ ਕੇ ਅੰਬੈਸਡਰ ਕਾਰ ਵਿੱਚ ਆਪਣੇ ਪਿੰਡ ਵੱਲ ਰਵਾਨਾ ਹੋ ਜਾਂਦਾ ਏ। ਹੁਣ ਪਿੱਛੇ ਬਾਕੀ ਉਹੀ ਰਹਿ ਜਾਂਦੇ ਜਿਹੜੇ ਬਰਾਤੀ ਸ਼ਰਾਬ ਦੇ ਨਾਲ ਟੁੰਨ ਹੋਏ ਪਏ ਸਨ। ਚਲੋ ਕਹਿ ਕਹਾ ਕੇ ਉਹਨਾਂ ਨੂੰ ਵੀ ਬੱਸ ਵਿੱਚ ਬਿਠਾ ਕੇ ਬੱਸ ਵੀ ਢਲਦੀਆਂ ਸ਼ਾਮਾਂ ਨੂੰ ਵਾਪਸ ਫਿਰੋਜ਼ਪੁਰ ਵੱਲ ਰਵਾਨਾ ਹੋ ਪੈਂਦੀ ਹੈ। ਪਰ ਹੁਣ ਬੱਸ ਵਿੱਚ ਮਾਹੌਲ ਸਵੇਰ ਵਰਗਾ ਨਹੀਂ ਸੀ। ਸ਼ਰਾਬ ਨਾਲ ਰੱਜੇ ਬਰਾਤੀ ਬੱਸ ਵਿੱਚ ਹੁਣ ਖਰੂਦ ਕਰ ਰਹੇ ਸਨ। ਡਰਾਈਵਰ ਵਿਚਾਰਾ ਸਵੇਰ ਵਾਂਗੂ ਅਤੇ ਸ਼ਾਮ ਦਾ ਵੇਲਾ ਹੋਣ ਕਰਕੇ ਫਿਰ ਬੱਸ ਵਿੱਚ ਗੁਰਬਾਣੀ ਦੀ ਕੈਸਟ ਲਾਉਂਦਾ, ਪਰ ਹੁਣ ਸ਼ਰਾਬੀਆਂ ਵੱਲੋਂ ਉਸ ਨੂੰ ਗੰਦੇ ਗੀਤ ਲਾਉਣ ਲਈ ਕਿਹਾ ਜਾਂਦਾ ਹੈ। ਬੱਸ ਦਾ ਡਰਾਈਵਰ ਇਸ ਗੱਲ ਤੋਂ ਇਨਕਾਰੀ ਹੋ ਜਾਂਦਾ ਹੈ ਕਿ ਜੀ ਮੇਰੇ ਕੋਲ ਗਾਣਿਆਂ ਵਾਲੀ ਕੋਈ ਵੀ ਰੀਲ ਨਹੀਂ, ਮੈਂ ਨਹੀਂ ਲਗਾ ਸਕਦਾ। ਇਸੇ ਗੱਲ ਤੋਂ ਖਫਾ ਹੋ ਕੇ ਕੁਝ ਕੁ ਸ਼ਰਾਬੀ ਡਰਾਈਵਰ ਦੇ ਨਾਲ ਬਦਤਮੀਜ਼ੀ ਕਰਨਾ ਸ਼ੁਰੂ ਕਰ ਦਿੰਦੇ ਕਿ ਆਇਆ ਤੂੰ ਵੱਡਾ ਨਿਹੰਗ ਬਣਿਆ ਫਿਰਦਾ ਏ, ਕੁਝ ਨਹੀਂ ਮਿਲਣਾ ਤੈਨੂੰ, ਆਹ ਫੜ ਤੂੰ ਵੀ ਸ਼ਰਾਬ ਪੀ ਤੇ ਸਾਡੇ ਵਰਗਾ ਬਣ, ਅੱਜ ਸਾਡੇ ਘਰੇ ਖੁਸ਼ੀ ਦਾ ਮਾਹੌਲ ਹੈ ਤੇ ਤੂੰ ਆਹ ਕੀ ਪਾਠ ਜਿਹਾ ਲਾ ਕੇ ਬੈਠਾ। ਜਦੋਂ ਵਾਰ-ਵਾਰ ਸ਼ਰਾਬੀ ਉਸ ਨੂੰ ਹੱਥ ਲਾਉਂਦੇ ਤਾਂ ਇਸ ਤੋਂ ਡਰਾਈਵਰ ਨੂੰ ਬੜੀ ਅਲਕਤ ਆਉਂਦੀ ਹੈ ਕਿ ਇਹ ਜਾਣ ਬੁੱਝ ਕੇ ਮੇਰਾ ਧਰਮ ਭ੍ਰਸ਼ਟ ਕਰ ਰਹੇ ਹਨ। ਪਰ ਉਹ ਸਾਰਾ ਗੁੱਸਾ ਪੀ ਕੇ ਚੁੱਪਚਾਪ ਸ਼ਾਂਤ ਬੱਸ ਨੂੰ ਚਲਾਉਂਦਾ ਰਹਿੰਦਾ। ਪਰ ਉਹ ਬਰਾਤੀ ਇੱਥੇ ਹੀ ਨਹੀਂ ਰੁਕਦੇ। ਕਿਹਾ ਜਾਂਦਾ ਹੈ ਕਿ ਜਦੋਂ ਡਰਾਈਵਰ ਨੇ ਬੱਸ ਵਿੱਚ ਗਾਣੇ ਨਾ ਚਲਾਏ ਤਾਂ ਕੁਝ ਕੁ ਸ਼ਰਾਬੀ ਬਰਾਤੀਆਂ ਨੇ ਡਰਾਈਵਰ ਦੇ ਸਿਰ ਵਿੱਚ ਸ਼ਰਾਬ ਡੋਲ੍ਹ ਦਿੱਤੀ ਕਿ ਆਹ ਚੱਕ, ਹੁਣ ਤੇਰਾ ਵੀ ਅੰਮ੍ਰਿਤ ਭੰਗ ਹੋ ਗਿਆ, ਹੁਣ ਤੂੰ ਵੀ ਸਾਡੇ ਵਰਗਾ ਪਾਪੀ ਬਣ ਗਿਆ ਏ। ਕੁਝ ਕੁ ਨੇ ਤਾਂ ਡਰਾਈਵਰ ਦੀ ਦਾੜ੍ਹੀ ਨੂੰ ਹੱਥ ਪਾਉਣ ਦੀ ਵੀ ਕੋਸ਼ਿਸ਼ ਕੀਤੀ। ਇਹ ਗੱਲ ਡਰਾਈਵਰ ਦੇ ਦਿਲ ਨੂੰ ਘਰ ਕਰ ਜਾਂਦੀ ਕਿ ਮੈਂ ਸਾਰੀ ਉਮਰ ਆਪਣੇ ਧਰਮ ਨੂੰ ਨਿਭਾਇਆ, ਪਰ ਇਹਨਾਂ ਨੇ ਆਪਣੀ ਖੁਸ਼ੀ ਲਈ ਮੇਰਾ ਧਰਮ ਭ੍ਰਸ਼ਟ ਕਰ ਦਿੱਤਾ। ਹੁਣ ਮੇਰੇ ਜਿਉਣ ਦਾ ਕੀ ਫਾਇਦਾ ਏ ਤੇ ਇਹਨਾਂ ਪਾਪੀਆਂ ਨੂੰ ਵੀ ਮੈਂ ਹੁਣ ਸਜ਼ਾ ਜ਼ਰੂਰ ਦੇਵਾਂਗਾ। ਦੱਸਿਆ ਜਾਂਦਾ ਹੈ ਕਿ ਬੱਸ ਦਾ ਉਹ ਗੁਰਸਿੱਖ ਡਰਾਈਵਰ ਕੰਡਕਟਰ ਨੂੰ ਪਹਿਲਾਂ ਹੀ ਕਹਿੰਦਾ ਹੈ ਕਿ ਲੈ ਬਾਈ, ਹੁਣ ਹਰੀਕੇ ਹੈਡ ਦਰਿਆ ਤੋਂ ਪੁਲ ਚੜ੍ਹਨ ਵੇਲੇ ਬੱਸ ਨੇ ਥੋੜ੍ਹਾ ਹੌਲੀ ਹੋਣਾ ਏ ਤੇ ਤੂੰ ਬੱਸ ਵਿੱਚੋਂ ਛਾਲ ਮਾਰ ਦੇਵੀਂ। ਮੈਂ ਤਾਂ ਹੁਣ ਇਹਨਾਂ ਨੂੰ ਇੱਕ ਸਬਕ ਜ਼ਰੂਰ ਸਿਖਾ ਕੇ ਜਾਵਾਂਗਾ, ਬੇਸ਼ੱਕ ਮੈਨੂੰ ਆਪਣੀ ਜਾਨ ਵੀ ਕਿਉਂ ਨਾ ਦੇਣੀ ਪਵੇ। ਇਹਨਾਂ ਨੇ ਮੇਰੀ ਬੇਅਦਬੀ ਕੀਤੀ ਹੈ ਤੇ ਹੁਣ ਮੈਂ ਮਰਿਆ ਹੀ ਚੰਗਾ, ਹੁਣ ਮੈਂ ਜਿਉਂ ਕੇ ਵੀ ਕੀ ਕਰਨਾ। ਕੰਡਕਟਰ ਮੁਤਾਬਕ ਉਸਨੇ ਕਾਫੀ ਸਮਾਂ ਸਮਝਾਉਣ ਬੁਝਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਡਰਾਈਵਰ ਆਪਣੀ ਜਿੱਦ ਤੇ ਅੜਿਆ ਰਿਹਾ। ਇੰਨੇ ਨੂੰ ਹਰੀਕੇ ਹੈਡ ਦਰਿਆ ਦਾ ਪੁਲ ਵੀ ਆ ਜਾਂਦਾ। ਜਦੋਂ ਕੰਡਕਟਰ ਨੂੰ ਲੱਗਦਾ ਕਿ ਹੁਣ ਇਹ ਨਹੀਂ ਹਟੇਗਾ ਤਾਂ ਉਹ ਥੋੜ੍ਹਾ ਪਹਿਲਾਂ ਬੱਸ ਵਿੱਚੋਂ ਛਾਲ ਮਾਰ ਜਾਂਦਾ ਏ। ਉਹ ਗੁਰਸਿੱਖ ਡਰਾਈਵਰ ਆਪਣੀ ਹੋਈ ਬੇਇੱਜ਼ਤੀ ਦਾ ਬਦਲਾ ਲੈਣ ਲਈ ਹਰੀਕੇ ਹੈਡ ਦਾ ਪੁਲ ਪਾਰ ਕਰਦਿਆਂ ਸਾਰ ਹੀ ਬੱਸ ਸਿੱਧੀ ਰਾਜਸਥਾਨ ਨੂੰ ਜਾਂਦੀ ਨਹਿਰ ਵੱਲ ਕਰ ਦਿੰਦਾ। ਇਹ ਵੇਖ ਕੇ ਸ਼ਰਾਬੀ ਬਰਾਤੀਆਂ ਦੀਆਂ ਚੰਘਿਆੜਾਂ ਨਿਕਲ ਜਾਂਦੀਆਂ, ਪਰ ਹੁਣ ਮੌਕਾ ਹੱਥੋਂ ਖੁੱਸ ਚੁੱਕਾ ਸੀ। ਬੱਸ ਸਾਰੀ ਦੀ ਸਾਰੀ ਸਮੇਤ ਬਰਾਤੀਆਂ ਤੇ ਡਰਾਈਵਰ ਦੇ ਨਹਿਰ ਵਿੱਚ ਸਮਾ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਉਸ ਵਕਤ ਬੱਸ ਦੇ ਵਿੱਚ 35 ਦੇ ਕਰੀਬ ਬਰਾਤੀ ਸਵਾਰ ਸਨ, ਜਿਨ੍ਹਾਂ ਵਿੱਚੋਂ ਸਿਰਫ 2-3 ਹੀ ਜਿਉਂਦੇ ਬਾਹਰ ਨਿਕਲ ਸਕੇ। ਇਸ ਘਟਨਾ ਨਾਲ ਜਿਹੜੇ ਘਰ ਵਿੱਚ ਵਿਆਹ ਦੇ ਜਸ਼ਨ ਮਨਾਏ ਜਾ ਰਹੇ ਸਨ, ਹੁਣ ਉੱਥੇ ਪਲਾਂ 'ਚ ਹੀ ਸੱਥਰ ਵਿਛ ਗਏ ਸਨ। ਉਸੇ ਘਰ ਵਿੱਚ ਹੁਣ ਵੈਣ ਪੈਣ ਲੱਗੇ ਸਨ। ਘਟਨਾ ਤੋਂ ਬਾਅਦ ਬੱਸ ਨੂੰ ਪੁਲਿਸ ਵੱਲੋਂ ਬਾਹਰ ਕੱਢਿਆ ਗਿਆ ਤੇ ਇਹ ਬੱਸ ਕਾਫੀ ਸਮਾਂ ਪੁਲਿਸ ਥਾਣਾ ਮਹੂ, ਤਹਿਸੀਲ ਜੀਰਾ ਵਿੱਚ ਖੜ੍ਹੀ ਰਹੀ ਸੀ। ਦੋਸਤੋ, ਇਹ ਸੀ ਪੂਰੀ ਕਹਾਣੀ ਜਦੋਂ ਇੱਕ ਗੁਰਸਿੱਖ ਡਰਾਈਵਰ ਨੇ ਸਾਰੀ ਬਰਾਤ ਨਹਿਰ ਵਿੱਚ ਸੁੱਟ ਕੇ ਮਾਰ ਦਿੱਤੀ ਸੀ, ਕਿਉਂਕਿ ਬਰਾਤੀਆਂ ਵੱਲੋਂ ਉਸਦੇ ਧਰਮ ਦੀ ਬੇਅਦਬੀ ਕਰਕੇ ਉਸਦੇ ਸਿਰ ਵਿੱਚ ਸ਼ਰਾਬ ਡੋਲ੍ਹੀ ਜਾਂਦੀ ਹੈ। ਵੈਸੇ ਸਿਆਣੇ ਕਹਿੰਦੇ ਹਨ ਕਿ ਕਿਸੇ ਨੂੰ ਹੱਦ ਤੋਂ ਵੱਧ ਜਲੀਲ ਕਰਨਾ ਵੀ ਬੜਾ ਘਾਤਕ ਸਿੱਧ ਹੋ ਸਕਦਾ। ਇਹ ਖਬਰ ਉਸ ਵਕਤ ਅਖਬਾਰਾਂ ਦੀਆਂ ਸੁਰਖੀਆਂ ਵੀ ਬਣੀ ਸੀ। ਜੇ ਕਿਸੇ ਵੀਰ ਕੋਲ ਇਸ ਬਾਰੇ ਕੋਈ ਜਾਣਕਾਰੀ ਹੈ ਤਾਂ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰ ਸਕਦਾ ਹੈ। ਅੱਜ ਵੀ ਸਾਨੂੰ ਲੱਗਦਾ ਹੈ ਕਿ ਜਿਵੇਂ ਦੇ ਅਸੀਂ ਹਾਂ ਉਵੇਂ ਦਾ ਹੀ ਅਗਲਾ ਹੋਵੇਗਾ, ਪਰ ਅਗਲੇ ਨੂੰ ਆਪਣੇ ਧਰਮ ਦੇ ਨਾਲ ਕਿੰਨਾ ਪਿਆਰ ਹੈ ਇਹ ਆਪਾਂ ਨਹੀਂ ਦੱਸ ਸਕਦੇ। ਬੇਸ਼ੱਕ ਅਗਲਾ ਇਨਸਾਨ ਕਿਸੇ ਵੀ ਧਰਮ ਦਾ ਕਿਉਂ ਨਾ ਹੋਵੇ, ਪਰ ਸਾਨੂੰ ਉਸਦੇ ਧਰਮ ਨੂੰ ਲੈ ਕੇ ਕੋਈ ਵੀ ਇੱਦਾਂ ਦੇ ਸ਼ਬਦ ਜਾਂ ਕੋਈ ਗੱਲਬਾਤ ਨਹੀਂ ਕਰਨੀ ਚਾਹੀਦੀ ਜਿਸ ਨਾਲ ਅਗਲੇ ਦੇ ਦਿਲ ਨੂੰ ਠੇਸ ਪਹੁੰਚੇ। ਨਹੀਂ ਤਾਂ ਅੱਕੇ ਹੋਏ ਬੰਦੇ ਅਜਿਹਾ ਕੁਝ ਵੀ ਕਰ ਗੁਜ਼ਰਦੇ ਹਨ ਜੋ ਉਸ ਬੱਸ ਡਰਾਈਵਰ ਵੱਲੋਂ ਇਹਨਾਂ ਬਰਾਤੀਆਂ ਦੇ ਨਾਲ ਕੀਤਾ ਗਿਆ। ਦੋਸਤੋ, ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ